ਲਓ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ।
ਸਤਿ ਸ੍ਰੀ ਅਕਾਲ ਜੀ।
ਨਿੱਕੇ ਨਿਆਣੇ ਝੂਟੇ ਲੈ ਰਹੇ ਨੇ।
ਹਾਂ, ਇੱਕੋ ਤੋੜ ਧੂੜ ਨਾ ਦੇਣ ਇਹਨੂੰ ਇਹ।
ਮੈਂ ਇਹਨਾਂ ਨੂੰ ਝੂਟੇ ਸੰਦੀਪ ਦੇ ਤਾਂ ਇੱਕ ਸਹਾਰਾ।
ਬਾਕੀ ਪਹਿਲਾਂ
ਕੁਇੰਟਲ ਭਾਰ ਆ ਉਹਦੇ ਤੇ ਵੇਲਾ।
3.5 ਕੁਇੰਟਲ।
ਅੱਛਾ, 1.5 ਕੁਇੰਟਲ ਇੱਕ।
ਮੰਮੀ 1 ਕੁਇੰਟਲ ਤੋਂ ਉੱਤੇ ਦੀ, ਮੋਟਾ ਵੀ 1 ਕੁਇੰਟਲ ਤੋਂ ਉੱਤੇ।
ਕੁਇੰਟਲ ਤੋਂ ਘੱਟ ਹੀ ਆ।
98 ਕਿਲੋ ਦੀ ਆ ਮੰਮੀ।
ਮੈਂ ਵੀ ਕੁਇੰਟਲ ਤੋਂ ਘੱਟ ਹੀ ਆ।
ਤੇ ਮੋਟਾ ਤੇ 1 ਕੁਇੰਟਲ 15 ਕਿਲੋ ਆ।
ਹੀ ਲੱਗਦਾ ਮੈਨੂੰ ਤਾਂ ਐਂ ਡਰ ਲੱਗਦਾ।
ਹਾਂ, ਸੋ ਇੱਕ ਮਿੰਟ, ਵਲੌਗ ਦੇ ਸ਼ੁਰੂ ਚ ਪੰਜਾਬ ਤੇ ਰੱਬ ਹੱਥ ਮਿਹਰ ਭਰਿਆ ਹੱਥ ਰੱਖੇ।
ਹੱਥ ਰੱਖੇ, ਤੰਦਰੁਸਤੀ ਰੱਖੇ ਹੁਣ।
ਹਾਂ।
ਖੈਰ ਖੈਰਾਂ ਦਾ ਰਵੇ, ਸੁੱਖ ਸੁੱਖਾਂ ਦਾ ਰਵੇ ਤੇ ਉੱਤੋਂ ਬਾਰਿਸ਼ ਕੰਟਰੋਲ ਰੱਖੇ।
ਨਹੀਂ, ਹੁਣ ਤਾਂ 25 26 ਤਰੀਕ ਤੱਕ ਬਾਰਿਸ਼ ਕੰਟਰੋਲ 'ਚ ਆ, ਕੋਈ ਚੱਕਰ ਨਹੀਂ। ਤੇ ਬਾਕੀ ਸਾਨੂੰ ਕੱਲ ਬੜੇ ਮੈਸੇਜ ਆਏ, ਮਤਲਬ ਅਸੀਂ ਪੁੱਛਿਆ ਸੀ ਕਿ ਕਾਹਦੀ ਲੋੜ, ਕਿਉਂਕਿ ਟਰੈਕਟਰ ਤਾਂ ਮਿੱਟੀ ਦੇ ਸਾਡੇ ਲੱਗਣੇ ਹੀ ਲੱਗਣੇ। ਬਾਕੀ ਕੰਬਲਾਂ ਕੁੰਬਲਾਂ ਦੀ ਲੋੜ ਆ, ਵੀਰ ਭਰਾ ਜੋ ਵੀ ਸੇਵਾ ਕਰਨਾ ਚਾਹੁੰਦੇ ਤੇ ਉਹ ਸੇਵਾ ਕਰਨ ਕੰਬਲਾਂ ਕੁੰਬਲਾਂ ਦੀ, ਕਿਉਂਕਿ ਬਹੁਤ ਫਾਇਦਾ, ਕਿਉਂਕਿ ਸਿਆਲ ਆਉਂਦਾ ਜਾਂਦਾ।
ਬਿਸਤਰੇ ਨਾਲ ਉਹ ਵੀ ਖਰਾਬ ਹੋ ਗਏ ਜਦੋਂ।
ਬਾਕੀ ਜ਼ਰੂਰ ਆ ਬਈ, ਰਲ ਮਿਲ ਕੇ ਚੱਲੋ ਤੇ ਐਵੇਂ ਨਜਾਇਜ਼ ਫਾਇਦਾ ਨਾ ਚੱਕੋ ਕਿ
ਹਾਂ, ਬਾਕੀ ਜੇ ਕੋਈ ਕਰਦਾ ਉਹਨੂੰ ਵੀ ਮਾੜਾ ਨਾ ਬੋਲੋ ਤੇ ਜਿਹੜਾ ਨਹੀਂ ਕਰਦਾ ਉਹਨੂੰ ਵੀ ਮਾੜਾ ਨਾ ਬੋਲੋ, ਕਿਉਂਕਿ ਕੋਈ ਕਹਿੰਦਾ ਵੀਡੀਓ ਬਣਾਉਣ ਲਈ ਕਰੀ ਜਾਂਦੇ, ਬਾਕੀ ਤੁਸੀਂ ਇਹ ਸੋਚੋ ਯਾਰ ਕਰੀ ਤੇ ਜਾਂਦੇ ਨਾ, ਥੋੜਾ ਕਰੇ ਬਹੁਤਾ ਕਰੇ, ਕਰੀ ਜਾਵੇ।
ਸੇਵਾ ਤਾਂ ਕਰਕੇ ਆਉਂਦੇ ਆ ਨਾ, ਭਾਵੇਂ ਵੀਡੀਓ ਬਣਾਉਂਦੇ, ਭਾਵੇਂ ਜੋ ਮਰਜ਼ੀ ਕਰਦੇ।
ਕਰਿਆ।
ਪਰ ਵੀਡੀਓ ਨੂੰ ਗਲਤ ਨਹੀਂ ਦੇਖਣਾ ਚਾਹੀਦਾ। ਜੇ ਉਹ ਵੀਡੀਓ ਬਣਾਉਂਦੇ ਨਾ, ਆਪਾਂ ਨੂੰ ਸਥਿਤੀ ਦਾ ਪਤਾ ਲੱਗਦਾ ਪਿਆ, ਲੋਕ ਸੋਸ਼ਲ ਮੀਡੀਆ ਤੇ।
ਹਾਂ, ਚਲੋ ਬਾਕੀ ਆਪਾਂ ਬਾਹਲਾ ਨਹੀਂ ਬਹਿਸ ਇਸ ਮੁੱਦੇ ਤੇ ਕਰ ਸਕਦੇ।
ਵੈਸੇ ਬਈ ਜ਼ਿਆਦਾ ਆਪਾਂ ਇਹ ਗੱਲ ਕਹਿੰਦੇ ਆ ਕਿ ਭਈ ਠੀਕ ਆ, ਜਾਣਾ ਚਾਹੀਦਾ, ਸੇਵਾ ਕਰਨੀ ਚਾਹੀਦੀ, ਪਰ ਸੇਫਟੀ ਵੀ ਪਹਿਲਾਂ ਜ਼ਰੂਰੀ। ਗੱਲ ਤਾਂ ਜਿਹੜੀਆਂ ਵੀਡੀਓ ਵੀਡੀਓ ਬਣਾਉਣ ਵਾਲੇ ਉਹ ਮੇਨ ਬੰਦੇ ਹੀ ਜਾਣ ਤੇ ਉਹੀ ਵਧੀਆ, ਹਰੇਕ ਨਾ।
ਬਾਕੀ ਇਹ ਟੌਪਿਕ ਚਲੋ ਵਾਹਿਗੁਰੂ ਮਿਹਰ ਕਰੇ। ਬਾਕੀ ਜਿਹੜਾ ਅੱਜ ਦਾ ਆਪਣਾ ਵਲੌਗ ਹੈ ਸ਼ੁਰੂ ਹੁੰਦਾ ਹੈ। ਅੱਜ ਦਾ ਵਲੌਗ ਆ, ਚਾਰ ਚਿਹਰੇ ਦੇਖ ਸਕਦੇ ਆ। ਮੈਂ ਪਰਨਾ ਨਹੀਂ ਬੰਨਿਆ, ਮੈਂ ਤਾਂ ਨਹੀਂ ਆਇਆ, ਮੈਨੂੰ ਟੋਪੀ ਤੋਂ ਲਾਹਨਤ ਆਉਂਦਾ, ਮੈਂ ਟੋਪੀ ਲਈ ਮੈਂ ਆਇਆ ਨਹੀਂ। ਤੇ ਆਹ ਲਾਹਨਤ ਵੇ ਆਹ ਵੇਖ ਸਕਦੇ ਹੋ ਸਰੀਰ। ਸੋ ਮੋਟੇ ਦੇ ਵਿਆਹ ਦੀ ਅੱਜ ਐਲਬਮ ਖੋਲਾਂਗੇ, 4 ਸਾਲ ਹੋ ਗਏ।
ਕਿੰਨੀ ਪਤਲੀ।
ਖੋਲ ਬਾਈ, ਖੋਲ ਖੋਲ।
ਝੂਟੇ ਨਾ ਲਈ ਜਾਓ।
ਝੂਟੇ ਨਾ ਲਈ ਜੋ।
5 ਸਾਲ ਬਾਅਦ, 5 ਸਾਲ ਬਾਅਦ।
5 ਸਾਲ ਹੋ ਗਏ ਵਿਆਹ ਤੇ ਰਹੇ ਨੂੰ।
ਵਿਆਹ ਨਹੀਂ, ਇੰਗੇਜਮੈਂਟ ਦੀ ਹੈ ਇਹਦਾ।
5.5 ਸਾਲਾਂ ਬਾਅਦ।
5.5 ਸਾਲਾਂ ਬਾਅਦ ਇੰਗੇਜਮੈਂਟ ਨੂੰ ਬਹੁਤ ਟਾਈਮ।
ਦੇਖਿਓ, ਮੈਂ ਇੱਕ ਇਹ ਗੱਲ ਕਹਿਣਾ ਹੁੰਨਾ, ਚੁੱਪ ਤੂੰ ਆਪਦਾ ਕਰ ਪਹਿਲਾਂ ਯਾਰ। ਮੈਂ ਇੱਕ ਇਹ ਗੱਲ ਕਹਿਣਾ ਹੁੰਨਾ ਕਿ ਬੰਦਾ ਮਹੀਨੇ ਮਹੀਨੇ ਬਾਅਦ ਬਦਲਦਾ, ਤੇ ਅੱਜ ਤੁਹਾਨੂੰ 5 ਸਾਲਾਂ ਬਾਅਦ ਬੰਦੇ ਬਦਲੇ ਵਿਖਾਉਣੇ, ਕਿੰਨੇ ਬਦਲ ਗਿਆ।
ਮੈਂ ਵੀ ਕਹੂੰ, ਇੱਕ ਆਪਣੇ ਮੁੰਡੇ ਦਾ ਸਬਰ ਸੀ, 3 ਸਾਲ ਮੰਗਿਆ ਰਿਹਾ, 19 ਨਹੀਂ 21 ਨਹੀਂ।
ਹਾਂ, ਕਰਨੀ ਨਹੀਂ ਦਿੱਤੀ ਅਗਲਿਆਂ ਦਾ ਡੰਡਾ ਕਾਇਮ ਸੀ, ਸਹੁਰਿਆਂ ਦਾ ਡੰਡੇ ਵੀ ਬੜੇ ਮਾਰਨੇ। ਪਾਪਾ ਪਾਲਾ ਜੀ।
ਪਾਪਾ ਪਾਲ ਜੀ।
ਪਾਪਾ ਪਾਲ ਜੀ।
ਤੇ ਉਹ ਫੱਟ ਝੱਟ ਮੰਗਣੀ ਫੱਟ ਵਿਆਹ ਕਰਦੇ।
ਆਓ ਆਪਦੀ ਘਰ ਦੀ ਨੂੰ ਲੁਕਾਉਂਦਾ ਹੋਇਆ ਹੱਥ ਰੱਖ ਕੇ।
ਐ ਨਹੀਂ ਕਹਿੰਦੇ ਹੁੰਦੇ।
ਮੋਟਾ ਬਹੁਤ ਸੋਹਣਾ ਸੀਗਾ ਆਪਦੇ ਵਿਆਹ।
ਆਵੇ ਹਰਮਨ।
ਆ ਵੇਖੋ ਮੋਟਾ, ਵੇਖਿਓ।
ਕਿੰਨਾ ਸੋਹਣਾ।
ਬਲਕਰਨ ਸਿੰਘ।
ਰੋਕੋ ਇਹਨੂੰ, ਆ ਵੇਖੋ
ਬੜਾ ਯਾਰ, ਜੀਤੀ ਨਹੀਂ ਟਲਦੀ, ਇਹ ਸਿਰਾ ਕਰਾ ਦਿੰਦੀ ਆ ਵਿੱਚ ਵਿੱਚ ਕੰਮ।
ਲਓ ਜੀ, ਮੋਟੇ ਨਹੀਂ ਪਤਲੇ ਸੀ।
ਹੈ।
ਹੈ ਨਹੀਂ ਗੇ।
ਉਹ ਫੋਟੋ ਹੀ ਉੱਡ ਗਈ ਇੰਨੇ ਸਾਲਾਂ ਬਾਅਦ।
ਉਦੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ।
ਸਾਫ ਹੀ ਹੋਈ ਪਈ।
ਕਿਉਂ?
ਹੱਥ ਹੱਥ ਤੇ ਰੱਖ ਬੈਠਾ।
ਆਪਦੇ ਹੱਥ ਰੱਖੀ ਜਾਂਦਾ ਵੇਖੀ।
ਆਪਦੇ ਮੂੰਹ ਤੇ ਹੱਥ ਰੱਖ।
ਆਹ ਜਿਹੜਾ ਪੋਜ਼ ਆ ਨਾ, ਜਿਹੜਾ ਆਹ ਪੋਜ਼ ਮਾਰਦਾ ਨਾ, ਆਏ ਓਏ ਜਾਨ ਹੀ ਕੱਢ ਲਈ।
ਇੱਧਰ ਪੋਜ਼ ਆ ਚੈੱਕ ਕਰਾ
ਆਏ ਓਏ।
ਆ ਜਿਹੜਾ ਬੋਝ।
ਆ ਜਿਹੜੀ ਜਾਨ ਹੀ ਕੱਢ ਲਈ ਨਾ ਜ਼ਾਲਮਾ। ਚੱਲ ਅੱਗੇ ਜ਼ਾਲਮਾ, ਦੂਰੋਂ ਦਿਖ ਜਾਣਾ, ਕੋਈ ਚੱਕਰ ਨਹੀਂ। ਤੁਸੀਂ ਵੇਖੋ ਯਾਰ, ਇਹ ਤਾਂ ਪੁਰਾਣੀਆਂ ਹੁਣ ਤਾਂ।
ਵੇਖ ਸੌਂਦੇ ਹੋਏ, ਵੇਖ ਸੈਰ ਸਪਾਟਾ ਕਰਦੇ ਹੋਏ ਚੀਜ਼ਾਂ ਨਹੀਂ, ਆ ਵੇਖ।
ਇਹ ਸੁੱਤਾ ਕਦੋਂ? ਬੈੱਡ ਨਹੀਂ ਮਿਲਿਆ ਤੈਨੂੰ? ਆ ਕੀ ਵਿਖਾਉਂਦੇ ਸੀ ਉਧਰ ਪਾਣਾ?
ਚੀਜ਼ਾਂ ਵਿਖਾਈਆਂ ਗਈਆਂ ਕਿ ਇੱਧਰ ਇੱਧਰ ਆਪਣਾ ਥਾਂ ਵਾ, ਐ ਸਿਸਟਮ ਆ।
ਪੋਚ ਮਾਰੇ ਇਹਨਾਂ ਨੇ।
ਚਲੋ ਚਲੋ ਚਲੋ, ਅੱਗੇ ਅੱਗੇ।
ਤੇ ਨਿੱਕੇ ਨੇ ਪੋਚ।
ਇਹ ਤੂੰ ਗਾਂਹ ਚੱਲ ਜਾਓ ਯਾਰ, ਇਹ ਬੰਦੇ ਇਹਨਾਂ ਤੇ ਤੁਹਾਡੀਆਂ ਨਹੀਂ ਵੇਖੀ ਜਾਣੀਆਂ। ਆ ਆ ਗਈ ਹੁਣ।
ਆ ਵੇਖੋ, ਆ ਆਪਣੇ ਲਈ ਕੀਤਾ ਸੀ ਰਿੰਗਸਰਮਨੀ ਵਾਸਤੇ ਛੋਟਾ ਜਿਹਾ ਪੈਲਸ।
ਆ ਮੋਟੇ ਦਾ ਪਰਿਵਾਰ ਦੂਜਾ, ਇਹ ਕੌਣ ਕੌਣ ਮੋਟੇ ਪਛਾਣ ਇਹਨਾਂ ਚੋਂ?
ਜਿੰਨੇ ਕੁ ਜੋਗੇ ਸੀ।
ਇਹ ਮੰਮੀ ਜੀ।
ਇਹ ਸਾਰੀਆਂ ਭਰਾ ਉਹਨਾਂ ਦੀਆਂ ਕੁੜੀਆਂ ਹੀ ਆ। ਆ ਮਾਤਾ, ਆ ਮਾਸੀ, ਨਾਨੀ।
ਆ ਮਾਸੀ ਆ ਮਾਮੀ,
ਨਾਨੀ ਤਾਂ ਹੁਣ ਰਹੀ ਨਹੀਂ ਵਿਚਾਰੀ, ਹਨਾ?
ਹਾਂ, ਨਹੀਂ, ਨਾਨੀ ਹੈਗੀ ਆ, ਨਾਨੀ ਹੈਗੀ ਨੀ ਸਾਡੀ।
ਨਾਨੀ ਆ, ਨਾਨੀ ਤਾਂ ਹੈਗੀ ਆ।
ਹਾਂ, ਨਾਨੀ ਹੈਗੀ ਆ ਸਾਡੀ, ਐਵੇਂ ਨਾ ਕਹੀ ਜਾ। ਆ ਵਾ ਮਾਮੀ, ਆਵੇ ਆ ਵਾ ਮਾਮੀ। ਮਾਮੀ ਜੀ ਨਹੀਂ ਹੋਣੇ ਹੈਗੇ।
ਚਲੋ ਜੀ ਅੱਗੇ।
ਆ ਵਾ ਰੀਤ, ਮੋਟੀ ਭਰਾ ਵਰਗੀ, ਸੇਮ ਡਿੱਟੋ ਕਾਪੀ।
ਪਰ ਪ੍ਰਭ ਤੋਂ ਵੇਖ ਕਿੱਡੀ ਪਤਲੀ ਸੀ।
ਚਲੋ
ਤੂੰ ਆਪਣੀਆਂ ਕੁੜੀਆਂ ਵੇਖ।
ਇਧਰ ਵੇ ਮਾਮੇ ਹੋਣੀ ਆ, ਨਾਨੇ ਹੋਣੀ ਵੀ ਚੈੱਕ ਕਰ। ਹੁਣ ਨਹੀਂ, ਚੱਲ ਹੁਣ ਸਵਰਗਵਾਸ ਹੋ ਗਏ ਆ। ਚੈੱਕ ਕਰ ਟਾਵਰ, ਪਾਪੇ ਪਾਲ ਹੋਣਾ ਦੀ ਟਾਵਰ ਚੈੱਕ ਕਰ।
ਨਾ।
ਕਰ ਚੈੱਕ ਪਾਪੇ ਪਾਲ ਹੋਣਾ ਦੀ ਟਾਵਰ।
ਇੱਥੇ ਵੇਖ।
ਕਿਉਂ?
ਤੇ ਨਾਲ ਪਾਲੋ ਦੀ ਵੇਖ, ਪਾਲੋ।
ਇੱਧਰ ਵੇਖ ਤੂੰ ਹਰਜੀਤ।
ਉਹ ਐਨਕਾਂ ਲਾਈਆਂ।
ਲੈ ਇੱਧਰ ਵੇਖ, ਜੱਫੀ ਪਾ ਪਾ ਕੇ ਫੋਟੋਆਂ ਖਿਚਾਈਆਂ ਸੀ। ਠੀਕ ਆ, ਇੱਧਰ ਮੂੰਹ ਵੇਖ ਇਹਦੇ।
ਆਹ ਕੌਣ ਆ ਚਾਰ ਬੰਦੇ?
ਆ ਵੀ ਆ ਗੁਰਮੁਖ ਆ।
ਵਿਆਹ ਵੀ ਹੋ ਗਏ ਸਾਰਿਆਂ ਦੇ।
ਪਿਰਤਾ ਨਾਲ ਦੂਜਾ ਹੈਰੀ ਆ ਤੇ ਨਾਲ ਬਾਈ ਸਣੀ ਆ।
ਨਿੱਕੇ ਨੂੰ ਪਤਾ ਹੀ ਨਹੀਂ।
ਨਹੀਂ ਨਹੀਂ, ਨਾ।
ਇੱਧਰ ਦੇਖੋ, ਇੱਧਰ ਦੇਖੋ ਲੱਛਣ।
ਆ ਤੂੰ ਮਾਂ ਦੇਖ, ਨਿੱਕੇ ਨਿੱਕੇ ਚੂਚੇ ਚੂਚੇ।
Entry entry.
ਇਹ ਆਪਣੇ ਜੂਝੇ ਨਾ।
ਭਰਾਵ।
ਭਰਾ ਏਕਮ ਭਾਜੀ।
ਓਏ ਓ ਵੈਡਨਸਡੇ ਵੇਖੀ ਗਏ ਨੇ ਫਿਲਮ ਨੈਟਫਲਿਕਸ ਤੇ?
ਹਾਂ।
ਉਹ ਵੇਲਾ ਉਹਦੇ ਵਰਗੀਆਂ ਲੱਗਣ ਦੇਈ।
ਉਹ ਵੇਖ ਜੂਈ।
ਮੂੰਹ ਵੇ ਬਣਾਇਆ ਏਕਮ ਨੇ, ਏਕਮ ਨੇ ਮੂੰਹ ਵੇਖ ਕੇ ਬਣਾਇਆ।
ਇੱਥੇ ਵੇਖ ਨੀਨ।
ਸੋਹਣੀਆਂ ਪਿਆਰੀਆਂ ਪਿਆਰੀਆਂ ਕੁੜੀਆਂ।
ਨੀਨ ਵੇਖ ਤੂੰ।
ਇੰਨੀ ਲੱਗ ਗਿਆ ਉਹ ਨਾ ਵਿੱਚ।
ਪਿਆਰੀਆਂ ਪਿਆਰੀਆਂ।
ਇੱਧਰ।
ਇਧਰ ਪਿੰਦਰ ਹੋਣੀ ਵੀ ਵਿੱਚ ਹੀ ਸਾਰੇ।
ਸਰੋਵਰ ਵੇ, ਦਾੜੀ ਘੱਟ ਸੀ ਨਾ।
ਸਨੋਵਰ ਹੋਣੀ ਵੇਖ।
ਆ ਦੇਖ।
ਇਧਰ ਕਿਸੇ ਨੇ ਦਾੜੀ ਸਾਫ਼ ਹੀ ਨਹੀਂ ਕਰਾਈ ਵੀਰ ਹੋਣਾ ਦੀ, ਉਵੇਂ ਹੀ ਲਵਾ ਦੀ ਫੋਟੋ ਭਰਾਵਾ, ਚਲਾਤਾ ਕੰਮ।
ਆ ਇੱਧਰ ਬੈਠੇ।
ਇਧਰ ਵੇਖੀ ਮੈਂ, ਇਧਰ ਤਾਂ ਖਾਲੀ ਹੈ ਤੇ ਭਾਜੀ ਹੋਣਾ ਦੀ ਪਲੇਟ ਜ਼ਿਆਦੀ ਕਿਆ ਆ ਵੇ ਮੰਮੀ ਦੇ ਭਰਾ।
ਭਰਾ ਤਾਂ ਵਿਖਾਈ ਨਾ, ਮੰਮੀ ਵਿਖਾ।
ਮੰਮੀ ਵੇ ਇੱਧਰ ਗੱਗੂ, ਪਲੇਟ ਚੈੱਕ ਕਰੀ ਮੰਮੀ ਦੀ, ਮੰਮੀ ਦੀ ਪਲੇਟ।
ਗੁਰਦੀਪ ਦਾ ਮੂੰਹ ਕਿੱਡਾ।
ਤੇ ਪਲੇਟ 'ਚ ਕਿੰਨੇ ਕਾ? ਦੋ ਪਕੌੜੇ ਆ।
ਆ ਦੋ? ਇਹ ਮੰਮੀ, ਇਹ ਘੱਟੋ ਘੱਟ 2-400 ਨੇ।
ਦੋ ਪਕੌੜੇ ਆ।
ਮੰਨੀ ਨਹੀਂ ਹੈਗੀ ਨਾ।
ਮੈਂ ਵੀ ਹੈਗੀ ਆ, ਮੈਂ ਕਿੰਨੀ ਸੋਹਣੀ ਆ।
ਇੱਧਰ ਵੇਖ।
ਹਮੇਸ਼ਾ ਆਪਦਾ ਭਾਂਡਾ ਸਲਾਉਂਦੀ ਹੁੰਦੀ ਆ, ਭਾਵੇਂ ਪਿੱਲਾ ਹੀ ਹੋਵੇ।
ਅੱਛਾ, ਤੇ ਇਹਦਾ ਮਤਲਬ ਤੂੰ ਸਾਨੂੰ ਪਿੱਲੇ ਹੀ ਜੰਮਿਆ ਈ।
ਆਹੋ, ਪਿੱਲੇ ਹੀ ਜੰਮਦਾ। ਇੱਧਰ ਵਿਖਾ ਮਾੜਾ ਜਿਹਾ, ਪਿੱਲੇ ਜੰਮਦਾ ਸਾਨੂੰ।
ਪਿੱਲਾ ਵੇਖ ਲਓ ਕਿੱਡਾ ਤਗੜਾ।
ਆਹੋ, ਇੱਧਰ ਰੁਕ ਜਾ, ਰੁਕ ਜਾ।
ਆ ਵੇ ਮੈਂ।
ਇੱਥੇ ਮਾੜਾ ਜਿਹਾ ਫੋਕਸ ਕਰੀਏ ਮੰਨੀ ਹੋਣਾ ਤੇ।
ਨਹੀਂ, ਮੰਨੀ ਤਾਂ ਠੀਕ ਆ ਮੂੰਹ।
ਮੰਨੀ ਵੇਖ, ਇੱਧਰ ਪ੍ਰਭ ਦਾ ਮੂੰਹ ਵੇਖੀ।
ਇੱਧਰ ਸੰਦੀਪ ਅਤੇ ਹਰਲੀਨ ਵੇਖ।
ਹਰਲੀਨ ਦਾ ਮੂੰਹ ਵੇਖ, ਇਹਨਾਂ ਦਾ ਧਿਆਨ ਕਿੱਧਰ ਆ, ਬੰਦਾ ਪੁੱਛਣ ਵਾਲਾ।
ਭਾਰਾ ਸੀ ਹਨਾ ਅੰਮੀ, ਉਦੋਂ ਹਰਲੀਨ ਵਾਹਵਾ ਅੱਗੇ ਸੀਗੀ। ਹਾਂ।
ਹੁਣ ਫੇਰ ਹੋਣ ਲੱਗ ਗਿਆ, ਸਰੀਰ ਭਰਨ ਲੱਗ ਗਿਆ। ਬੱਚੇ ਵੱਧਦੇ ਆ ਨਾ, ਫਿਰ ਘਟਦੇ ਰਹਿੰਦੇ। ਆਹ ਵੇਖ ਮੈਂ ਕਿੱਡੀ ਸੋਹਣੀ ਲੱਗੀ।
ਕਿਉਂ?
ਅਕਸਰ ਸਗਨ ਵਿਹਾਰ ਤੇ ਮੈਂ ਹੀ ਕਰਨੀ ਸੀ ਨਾ।
ਸਾਰੇ ਸਗਨ ਵਿਹਾਰ ਕੀਤੇ ਮੰਨੀ ਉਹਨਾਂ ਨੇ।
ਆ ਗੁਰਦੀਪ ਕਿੱਦਾਂ ਉਹਦਾ ਗਲ ਪੈਣ ਨੂੰ ਫਿਰਦੀ, ਉਹਨਾਂ ਨਕਲੀ ਹਾਰ ਪਾ ਕੇ।
ਇੱਥੇ ਮੱਥੇ 'ਚ ਸੰਧੂਰ ਪੈਂਦਾ ਵਿਖਾ ਦੂੰ। ਕਿਉਂ ਕਰ ਚੈੱਕ।
ਆ ਮੰਨੇ ਲਿਪਸਟਿਕ ਉਹਨੇ ਲਾਉਣਾ ਕਿ ਹੁਣ ਖੋਣ ਡਈ ਸੀਗੀ।
ਨਹੀਂ ਭੈਣੇ, ਪੋਜ਼ ਦੇਣ ਨੂੰ ਕਹਿ ਭਾਈ ਨੇ ਮੈਨੂੰ ਤਾਂ ਆਪ
ਤੇ ਪੋਜ਼ ਹੈ ਨਹੀਂ ਰਹਿੰਦਾ।
ਐਂ ਹੀ ਦੇਈਦਾ ਹੁੰਦਾ ਮੰਨੀ ਹੋਣੇ ਦੇ ਪੋਜ।
ਨਾਲੇ ਲਿਪਸਟਿਕ ਨਹੀਂ, ਕੱਜਲ ਆ।
ਮੂੰਹ 'ਚ ਹੀ ਲਾਈ ਜਾਂਦੀ ਕੱਜਲ, ਵੇਖੀ ਮੂੰਹ 'ਚ ਲਾਈ ਜਾਂਦੀ ਇਹਦੇ।
ਤਾਂ ਸਹੀ ਯਾਰ ਕਿ
ਕੱਜਲ ਮੂੰਹ 'ਚ ਲਾਈ ਜਾਂਦੀ, ਗੌਰ ਨਾਲ ਵੇਖੋ ਏ।
ਨਹੀਂ।
ਮੰਮੀ ਕਿਵੇਂ ਵੇਖਣ ਡਈ?
ਥੋੜੀ ਮੈਂ।
ਚੱਲ ਚੱਲ ਅੱਗੇ ਅੱਗੇ।
ਮੰਮੀ ਕਹਿੰਦੀ ਮੈਂ ਫੋਟੋ ਸ਼ੂਟ 'ਤੇ ਧਿਆਨ ਦੇਵਾਂ।
ਚਲੋ ਚਲੋ ਅੱਗੇ।
ਮੰਮੀ ਨੂੰ।
ਪਾਪੇ ਪਾਲ ਹੋਣਾ ਕਿਉਂ ਚੌੜੇ ਹੋ ਗਏ ਖੜੇ।
ਜੇ ਪਾਪੇ ਪਾਲ ਨੇ ਵਲੌਗ ਵੇਖ ਲੈਣਾ ਤੇ ਤੇਰੇ ਬੰਦਾ ਵੀ ਕੀ।
ਕੋਈ ਚੱਕਰ ਨਹੀਂ, ਪਾਪੇ ਪਾਲ ਹੋਣੀ ਫਰੈਂਡਲੀ ਆ, ਇਕੋ ਫਰੈਂਡਲੀ ਆ ਉਹ।
ਆਹੋ।
ਬਾਅਦ ਚ ਪਤਾ ਲੱਗੇ ਤੇਰੇ ਇੱਕੋ।
ਰਿੰਗਾ ਚੈੱਕ ਕਰ।
ਤੇਰੇ ਪੋਚ।
ਦਿੱਕਤ ਵੇਖ।
ਫੇਸ ਕੱਟ ਵੇਖ ਕਹਿੰਦਾ ਤੂੰ ਇਧਰੋਂ।
ਪੋਜ਼ ਹੁੰਦੇ, ਪੋਜ਼।
ਹਾਂ, ਪੋਜ਼ ਹੀ ਜੋ ਵੀ ਹੁੰਦੇ ਆ।
ਜੋ ਵੀ ਹੁੰਦੇ।
ਪੋਚ ਹੁੰਦੇ ਆ।
ਜੋ ਵੀ ਹੁੰਦੇ ਆ, ਹੁੰਦੇ ਆ।
ਆ ਮੰਮੀ ਦੇ ਭਰਾ ਇੱਧਰ ਇਹ ਆ ਵੇ ਤੂੰ ਖਾ।
ਆਪਾਂ ਥੋੜੇ ਬੰਦੇ ਗਏ ਸੀ ਨਾ ਅੰਗੇਜਮੈਂਟ ਤੇ।
ਇਹ ਨਹੀਂ, ਅੰਗੇਜਮੈਂਟ ਥੋੜੀ ਆ।
ਇੰਗੇਜਮੈਂਟ ਵਾਲੀ ਆ।
ਇਹਦੀ ਮੋਟੇ ਦੀ ਵਿਆਹ ਤੇ ਇਹਨੇ ਕਰਾਇਆ 3 ਸਾਲ ਬਾਅਦ।
ਅੱਛਾ, ਇਹ ਅੰਗੇਜਮੈਂਟ ਦੀ ਆ ਸਾਰੀ ਹਨਾ।
ਅੰਗੇਜਮੈਂਟ ਪਹਿਲਾਂ ਕਰਾ ਲਈ।
ਅੰਗੇਜਮੈਂਟ ਤਾਂ ਸਾਰਿਆਂ ਤੋਂ ਹੀ ਪਹਿਲਾਂ।
ਆ ਵੇਖ।
ਕਿਉਂ?
ਮੰਨੀ।
ਪ੍ਰਭ ਦੇ ਮੂੰਹ ਤੋਂ ਸਮਾਈਲ ਨਹੀਂ ਗਈ ਬਈ, ਜਿਹੜੀ ਮਰਜ਼ੀ ਫੋਟੋ ਵੇਖ ਜਿਹੜੀ ਮਰਜ਼ੀ ਫੋਟੋ।
ਹਾਂ, ਜਿਹੜੀ ਮਰਜ਼ੀ ਫੋਟੋ।
ਆ ਉਹ ਕੋਈ ਵੀ ਫੰਕਸ਼ਨ ਹੋਵੇ।
ਚਲੋ ਹੁਣ ਫੇਰ ਫੋਟੋਆਂ ਉੱਡ ਗਈਆਂ, ਬਸ ਖਤਮ।
ਇਸੇ ਦੇ ਨਾਲ ਇਹ ਜਿਹੜਾ ਹੁੰਦੇ ਹਨ।
ਹੁਣ ਅੱਜ ਦੇ ਚਿਹਰੇ ਸੀ ਉਹ, ਅੱਜ ਤੋਂ 5.5 ਸਾਲ ਪਹਿਲਾਂ ਦੇ ਚਿਹਰੇ ਸੀ।
ਯੈਸ।
ਹਾਂ।
ਹਾਂ, ਤੇ ਯਕੀਨ ਮੰਨੋਗੇ?
ਜਵਾਨੀ ਸੀ ਉਦੋਂ ਸਾਡੇ ਤੇ, ਹੁਣ ਬੁਢੇਪਾ ਚੜ ਗਿਆ।
ਹਾਏ ਹਾਏ, 5 ਸਾਲਾਂ 'ਚ ਬੁਢਾਪਾ ਆ ਗਿਆ।
ਹੋਰ ਭਾਈ।
ਬੰਦੇ ਦੇ 50 ਸਾਲ ਬੁਢਾਪਾ ਨਹੀਂ ਆਉਂਦਾ।
ਆਹ ਵੇਖੋ ਕੈਮ ਬੈਠੀ ਖਾ ਕੇ ਫੀਮ ਦਾ ਗੋਲਾ।
ਤੂੰ ਤਾਂ ਖਵਾ ਕੇ ਗਿਆ ਆ, ਮਗਰ ਤੂੰ ਠੇਕਾ ਖੋਲ ਲਿਆ ਵਾ।
ਇਹਨੇ ਪਰ ਬਈ ਜਿਹੜੇ ਪਨੀਰ ਵਾਲੇ ਪਕੌੜਿਆਂ ਦਾ ਦੇੜਾ ਪਾਇਆ ਨਾ ਉੱਥੇ।
ਦੋ ਕੌਲੀਆਂ ਦਹੀਂ ਦੀਆਂ ਪੀਤੀਆਂ, ਅਗਲੀ ਨਾਲ ਗੱਲ ਨਾ ਕਰੋ ਤੁਸੀਂ।
ਤੁਸੀਂ ਮੰਮੀ ਦਾ
ਕਹਿੰਦੀ
ਇੱਕ ਨਾ ਮੇਰੇ ਸੱਚ ਇੰਗੇਜਮੈਂਟ ਤੇ ਗੱਗੂ ਕਿਤੇ ਨੂੰ ਇੱਕ ਗੱਲ ਚੇਤਾ, ਮੇਰੀ ਇੰਗੇਜਮੈਂਟ ਤੇ ਇੱਕ ਕੀ ਗੱਲ ਹੋਈ ਸੀ?
ਕੀ?
ਕੀ ਕਹਿਣਾ ਵੀਰੇ?
ਜਦੋਂ ਆਪਣੇ ਪਿੰਡੋਂ ਭਾਨੀ ਮਾਰੀ ਗਏ ਸੀ।
ਹਾਂ ਬਈ, ਉਹ ਅੱਜ ਡਿਸਕਲੋਜ਼ ਕਰਦੇ ਆ। ਉਹਨਾਂ ਅਕੋਰਡਿੰਗ ਮੋਟਾ ਚਿੱਟਾ ਲਾਉਂਦਾ ਇਹ।
ਆਹ ਨਹੀਂ ਨਹੀਂ ਨਹੀਂ।
ਹੋਏ ਨਹੀਂ ਨਾ, ਮੂੰਹ ਤਾਂ ਮਾਤਾ ਪਾ ਗਿਆ।
ਉਹ ਟੁੱਟ ਟੁੱਟ ਜਿਹੜਾ ਤਵੀਆਂ ਦੇ ਵਿੱਚ।
ਸੱਟ ਦੋ ਗਈਆਂ ਤੁਸੀਂ ਮਾਨ ਦੰਦਲ ਪਾਉਣੀ ਆ।
ਆ ਤਾਂ ਹੋ ਗਏ ਮੈਂ।
ਮੰਮੀ ਪੈਰ ਹੀ ਮੁੜ ਜਾਣੇ ਮੰਮੀ, ਜਿੰਨਾ ਵਜਨ ਸਾਡਾ ਤੇਰੇ ਨਾਲ ਪੈਰ ਵੀ ਮੁੜ ਜਾਣੇ ਈ। ਬਾਅਦ ਚ ਗਿੱਟਾ ਫੜ ਕੇ ਵੇਖੀ।
ਤਵੀਆਂ ਵਾ ਇਹਨਾਂ ਦੇ
ਜਵਾਕਾਂ ਦਾ ਕਿਵੇਂ ਲੱਗੀਆਂ ਵਾ ਝੂਟੇ ਦੇਣ।
ਮੈਂ ਤਾਂ ਕਿਹਾ ਤੁਸੀਂ ਆਪ ਦਿਮਾਗ ਲਾਈ।
ਭਰਾਵਾ, ਉਹ ਗੱਲ ਛੱਡ, ਫੇਰ ਟੌਪਿਕ ਤੋਂ ਅਸੀਂ ਭਟਕ ਗਏ ਆ ਥੋੜਾ ਜਿਹਾ, ਦੱਸਣ ਲੱਗੇ ਸੀ।
ਥੋੜਾ ਬੰਦੇ ਦਾ।
ਭਰਾਵਾ, ਜਦੋਂ ਅੰਗੇਜਮੈਂਟ ਸੀ ਮੇਰੀ ਹਨਾ, ਅਸੀਂ ਸਾਰਿਆਂ ਨੂੰ ਦੱਸੀ ਬੈਠੇ ਵੀ ਕੱਲ ਨੂੰ ਬਈ ਬਲਕਰਨ ਦੀ ਅੰਗੇਜਮੈਂਟ ਆ, ਤੇ ਆਪਾਂ ਸਾਰੇ ਤਿਆਰੀ ਸੀ ਕਿ ਮਾਮੇ ਮੂਮੇ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ, ਸਾਰੇ ਚੱਲ ਲਾਗੇ ਬੰਨੇ ਜਿਹੜੇ ਸਾਡੇ ਸੱਜਣ ਮਿੱਤਰ ਸਾਰਿਆਂ ਨੂੰ ਦੱਸਿਆ ਆ।
ਅਸੀਂ ਸਾਰਾ ਸਮਾਨ
ਤੇ ਸਮਾਨ ਲਿਆ ਕੇ ਤਿਆਰੀ ਕਰਕੇ ਬੈਠੇ, ਉਹ ਰਾਤ ਨੂੰ ਸਾਡੇ ਘਰੇ ਆ ਗਏ। ਪਾਪੇ ਪਾਲ ਹੋਣੀ, ਪਾਪੇ ਪਾਲ ਹੋਣੀ ਨਾਲ ਵੀਰ ਹੋਣੀ, ਚਾਰ ਪੰਜ ਜਣੇ ਉਹ ਰਲ ਕੇ ਆ ਗਏ।
ਮਾਰਤੀ ਕਿਹੜੇ ਚਿੱਟਾ ਪੀਂਦਾ ਨਿੱਕਾ
ਉਹ ਕਹਿੰਦੇ ਵੇਖ ਕੇ ਤਾਂ ਆਈਏ ਘਰ ਕਿਵੇਂ ਆ ਸਿਸਟਮ। ਫਿਰ ਨਹੀਂ, ਇਹਨਾਂ ਨੂੰ ਤਸੱਲੀ ਹੋ ਗਈ ਘਰੇ ਕੇ।
ਤਸੱਲੀ ਤਾਂ ਰਾਹ 'ਚ ਹੀ ਹੋ ਗਈ ਸੀਗੀ, ਪਰ ਉਹ ਫਿਰ ਵੀ ਉਹ ਕਹਿੰਦੇ ਸੀ ਅਸੀਂ ਟਾਈਮ ਦਿੱਤਾ ਉਹਨਾਂ ਨੂੰ, ਕਹਿ ਕੇ ਆਏ ਆ, ਕਿਹਾ ਵਾ ਅਸੀਂ ਤੇ ਜਾ ਕੇ ਆਵਾਂਗੇ, ਚਾਹ ਪਾਣੀ ਪੀ ਕੇ ਆਵਾਂਗੇ।
ਮਾਸੜ ਜੀ ਦੀ ਬਹੁਤ ਵਧੀਆ, ਉਹ ਕਦੀ ਸੁਣੀ ਸੁਣਾਈ ਗੱਲ ਤੇ ਯਕੀਨ ਨਹੀਂ ਕਰਦੇ।
ਹਾਂ।
ਉਹ ਆਪਦਾ ਐਕਸਪੀਰੀਅੰਸ, ਪਰ ਇਹ ਚੱਲਣਾ ਵੀ ਚਾਹੀਦਾ।
ਪਤਾ ਮੰਨੀ ਹੁਣ ਹਾਸਾ ਆਉਂਦਾ, ਹਰਮਨ ਮਹਿੰਦੀ ਲਵਾਈ ਜਾਵੇ, ਕਹਿੰਦੀ ਵੀ ਮਹਿੰਦੀ ਲਵਾਈ ਜਾਵੇ, ਦੱਸਦੀ ਹੁੰਦੀ ਜਦੋਂ, ਤੇ ਕਹਿੰਦੀ ਜਦੋਂ ਮੈਨੂੰ ਫੋਨ ਗਿਆ ਨਾ, ਕਹਿੰਦੀ ਮੇਰੀ ਮਹਿੰਦੀ ਉੱਤੇ ਹੀ ਛੁੱਟ ਗਈ।
ਆਪ ਪਰਖ ਹਮੇਸ਼ਾ ਆਹੋ, ਉਹਦੇ ਵਿਚਾਰੇ ਦੇ ਇੱਕ ਰੰਗ ਆਵੇ ਇੱਕ
ਉਹ ਇੱਕ ਆਵੇ ਇੱਕ ਜਾਵੇ ਵਿਚਾਰੀ ਦਾ। ਚਲੋ ਭਾਈ, ਅਸੀਂ ਇਹ ਵੀ ਦੱਸ ਦਿੰਨੇ ਆ ਨਿੱਕਿਆਂ ਦਾ ਲਵ ਮੈਰਿਜ ਆ।
ਤੇ ਖੀਰੀ ਭਾਨੀਆਂ ਵਾਲਿਆਂ ਦਾ ਮੂੰਹ
ਇਹਨਾਂ ਦੀ ਵਹੁਟੀ ਨੇ ਪੁੱਛ ਲਈ ਹੈ 19 ਵਾਲੇ ਨੰਬਰ ਤੋਂ ਕਿਹਦਾ ਫੋਨ ਆਉਂਦਾ। ਤੂੰ ਕਿਹੜਾ ਪੁੱਛ ਲਿਆ?
ਚੱਕਰ ਜੇ ਆਉਂਦਾ।
ਚੱਕਰ ਜਿਹਾ ਆਉਂਦਾ ਆ।
ਸਾਡੇ ਮੋਟੇ ਨੇ ਲਵ ਮੈਰਿਜ ਕੀਤੀ ਪਰ ਨਿਭਾਈ ਆ।
ਨਿਭਾਈ ਆ।
ਨਹੀਂ ਕੀਤੀ।
ਸਾਰਾ ਕੁਝ ਤਾਂ ਪੁੱਛ ਪੜਤਾਲ ਹੋਈ ਆ ਚੰਗੀ ਤਰ੍ਹਾਂ, ਵਿਚੋਲੇ ਵਿਚੂਲੇ ਸਾਰੇ ਬਣ ਗਏ ਆ, ਮੁੰਦਰੀਆਂ ਮੰਦਰੀਆਂ ਅਸੀਂ ਪਾ ਦੀਆਂ।
ਵਿਚੋਲਾ ਕੌਣ ਸੀ?
ਜਿਹੜਾ ਦੋ ਸਿਰ ਜੁੜਦਿਆਂ ਭਾਨੀ ਮਾਰਦਾ ਨਾ, ਉਹਦਾ ਮੂੰਹ ਕਾਲਾ ਹੁੰਦਾ ਹੁੰਦਾ।
ਮੇਰੀ ਗੱਲ ਸੁਣ, ਤੇਰਾ ਵਿਚੋਲਾ ਕੌਣ ਸੀ? ਸੱਚੋ ਸੱਚ ਦੱਸੀ।
ਇੱਕ ਇਧਰੋਂ ਇਹਨੂੰ ਲੈ ਕੇ ਗਿਆ ਤੇ ਉਧਰੋਂ ਉਹਨੂੰ ਲੈ ਕੇ ਆਇਆ, ਦੂਜੀ ਭੈਣ ਨੂੰ ਵੱਡੀ ਨੂੰ।
ਤੇ ਗੱਲਬਾਤ ਸਾਰੀ ਕਿਹਨੇ ਕੀਤੀ?
ਗੱਲ ਵਾ ਫਿਰ ਮਨਦੀਪ ਨੇ ਤੇ ਭਾਜੀ ਨੇ ਕੀਤੀ ਜਾ ਕੇ ਠੋਕ ਕੇ। ਨਾਲੇ ਆਪਣੇ ਘਰੇ ਤੈਨੂੰ ਪਤਾ ਜਿੱਦਣ ਗੱਲ ਹੋਈ ਸੀ, ਉਦਣ ਆਪਣੇ ਘਰੇ ਉਹ ਸੀਗਾ, ਪਾਠ ਸੀਗਾ ਸੁਖਮਨੀ ਸਾਹਿਬ ਦਾ।
ਨਹੀਂ ਜੀ, ਖੰਡ ਪਾਠ ਸੀਗਾ, ਆਪਾਂ ਕਰਾਇਆ।
ਖੰਡ ਪਾਠ ਕਰਾਇਆ ਸੱਚ।
ਆਲੂ ਵਾਲੇ ਪਰੌਂਠੇ ਪੱਕਦੇ।
ਤੂੰ ਤਾਂ ਖਾਣ ਪੀਣ ਵਾਲੀਆਂ ਚੀਜ਼ਾਂ ਯਾਦ ਰੱਖਿਆ ਕਰ ਗੁਰਦੀਪ।
ਮੈਨੂੰ ਪੂਰੀ ਤਰ੍ਹਾਂ ਯਾਦ ਆ ਟਾਈਮ ਵੀ ਕਿਵੇਂ ਸੀ।
ਐਗਜ਼ੈਕਟ ਬਤਾਇਆ, ਐਗਜ਼ੈਕਟ।
ਆਲੂ ਵਾਲੇ ਪਰੌਂਠੇ ਪਕਾਉਂਦੀਆਂ ਪਈਆਂ ਸੀ।
ਉਦਾਂ ਤੇ ਵੈਸੇ ਮੈਨੂੰ ਨਰਸਰੀ ਕਲਾਸ ਦੀਆਂ ਸਹੇਲੀਆਂ ਯਾਦ ਆ, ਪਰ ਇਹ ਗੱਲਾਂ ਮੈਨੂੰ ਕਾਹਤੋਂ ਨਹੀਂ ਯਾਦ? ਮੈਂ ਵੀ
ਵੇਖਿਆ, ਤੈਨੂੰ ਉਹ ਘਰ ਦੀਆਂ ਗੱਲਾਂ ਕਰੀਆਂ ਯਾਦ।
ਤੇ ਤੂੰ ਜਦੋਂ ਉੱਥੇ ਜਾ ਕੇ ਆਪਣੇ ਜਗਰਾਉਂ ਜਦੋਂ ਆਪਾਂ ਬਹਿ ਕੇ ਪਾਪੇ ਪਾਲ ਉਹਨਾਂ ਨਾਲ ਮੁਲਾਕਾਤ ਕੀਤੀ, ਚੇਤਾ ਨਹੀਂ?
ਹਾਂ।
ਰਾਜਾ ਢਾਬੇ 'ਚ।
ਆ ਨਹੀਂ ਨਹੀਂ, ਰਾਜੇ ਢਾਬੇ।
ਰਾਜੇ ਢਾਬੇ 'ਚ ਜਿਹੜਾ ਉਰਲੇ ਪਾਸੇ ਵਾਲਾ ਪੈਂਦਾ ਵਾ।
ਆਹੋ ਹੋਈ।
ਗਏ ਸੀ ਤੁਸੀਂ।
ਜਗਰਾਉਂ ਲੱਗ ਗਈ ਆ ਉਹਦੇ, ਉਹ ਰਾਜਾ ਢਾਬਾ ਕਿੱਥੇ ਬਾਹਰ ਆ ਜਗਰਾਉਂ।
ਨਾਨਕਸਰ ਦੇ ਨਾਲ ਚੜ੍ਹਦੇ ਆ ਰਾਜਾ ਢਾਬੇ 'ਚ।
ਹਾਂ, ਤੇ ਉਹ ਉਦੋਂ ਭਾ ਮੈਂ ਤੁਹਾਨੂੰ ਦੱਸਦਾ, ਉਦੋਂ ਨਾ ਪਾਪਾ ਪਾਲ ਕੋ ਦੱਸ ਕੇ ਨਹੀਂ ਗਿਆ ਸਾਨੂੰ ਪਰ ਉੱਥੇ ਅਸੀਂ ਹੋ ਗਏ ਸ਼ੱਕੀ। ਮਨਦੀਪ ਮੈਨੂੰ ਰਾਜ ਭਾਜੀ ਕਹਿੰਦਾ ਨਹੀਂ, ਕਹਿੰਦਾ ਜਿਸ ਹਿਸਾਬ ਨਾਲ ਬੰਦੇ ਮੈਨੂੰ ਲੱਗਦਾ ਨਾ, ਮੈਨੂੰ ਔਖਾ ਲੱਗਦਾ, ਬੰਦੇ ਅਣਖ ਵਾਲੇ ਹੀ ਲੱਗਦੇ ਨਹੀਂ ਨਹੀਂ, ਕਹਿੰਦਾ ਵੀ ਮੈਨੂੰ ਔਖਾ ਹੀ ਲੱਗਦਾ।
ਮੋਟੇ ਤੇਰਾ ਜਵਾਬ ਹੀ ਆ। ਪਰ ਉਦੋਂ ਮੋਟਾ ਨਹੀਂ ਸੀਗਾ। ਉਦੋਂ ਨਿੱਕਾ ਕਹਿੰਦੇ।
ਕਹਿੰਦੇ ਵੀ ਛੇ ਨਹੀਂ ਮੰਨੇ।
ਫਿਰ ਮਾਸੜ ਜੀ ਨੇ ਇੱਕ ਗੱਲ ਬਹੁਤ ਵਧੀਆ ਕੀਤੀ, ਉਹਨਾਂ ਨੇ ਹਰਮਨ ਨੂੰ ਬਿਠਾਇਆ ਕੋਲ। ਉਹਨਾਂ ਨੇ ਹਰਮਨ ਨੂੰ ਪੁੱਛਿਆ ਕਿ ਤੂੰ ਖੁਸ਼ ਆ, ਤੈਨੂੰ ਸਾਰਾ ਕੁਝ ਸੈੱਟ ਆ? ਤੇ ਹਰਮਨ ਨੇ ਕਿਹਾ ਹਾਂ।
ਜਾ ਕੇ ਹੁਣ ਵੀ ਪੁੱਛ ਲਓ, ਖੁਸ਼ ਆ?
ਮੈਂ ਤੈਨੂੰ ਦੱਸਦਾ
ਜਾ ਲੈ ਗਿਆ ਹਰਮਨ।
ਹਨਾ?
ਜਾ ਹਰਮਨ।
ਨਹੀਂ, ਉਹਨੇ ਪਤਾ ਕੀ ਕਿਹਾ ਸੀ? ਉਹਨੇ ਨਾ ਜਦੋਂ ਪਾਪੇ ਪਾਲ ਉਹਨਾਂ ਨਾਲ ਗੱਲ ਹੋਈ, ਪਾਪੇ ਪਾਲ ਉਹਨਾਂ ਨੇ ਕਿਹਾ ਕਿ ਨਹੀਂ, ਇਹ ਕੰਮ ਨਹੀਂ ਚੱਲੇਗਾ, love marriage is not allowed this my home. ਫਿਰ ਦੱਸਿਆ ਕਿ ਕਹਿੰਦੀ ਨਹੀਂ, ਇੱਕ ਵਾਰੀ ਤੁਸੀਂ ਜਾ ਕੇ ਉਹਨਾਂ ਦਾ ਹੋਮ ਵੇਖ ਆਓ। ਫਿਰ ਉਹ ਆਪਣਾ ਹੋਮ ਵੇਖ ਗਏ ਸੀ ਇੱਕ ਵਾਰੀ, ਫਿਰ ਉਹਨਾਂ ਨੂੰ ਪਤਾ ਲੱਗਾ ਕਿ
ਜੇ ਅੰਗਰੇਜ਼ੀ ਬੋਲਣੀ ਸਾਰੀ ਬੋਲ, ਜੇ ਨਹੀਂ ਤਾਂ ਪੰਜਾਬੀ ਬੋਲ। ਹੋਮ ਹੋਮ ਕੀ ਲਾਈ?
ਫਿਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਬੰਦੇ ਵਜਣ ਵਾਲੇ ਆਈ।
ਕਿੰਨੇ ਬੰਦੇ ਉਹ ਤੋਂ ਗੁੱਗੂ ਨੇ ਵੀ ਮਾਸੜ
ਸਤਿ ਸ਼੍ਰੀ ਅਕਾਲ ਜੀ।
ਮੈਂ ਤੈਨੂੰ ਦੱਸਦਾ, ਉਹਨੂੰ ਪ੍ਰਭਾਵ ਪਤਾ ਕਿਵੇਂ ਪੈ ਗਿਆ?
ਹਾਂਜੀ, ਵਧੀਆ, ਵਧੀਆ।
ਫਿਰ ਪਾਪੇ ਪਾਲ ਨੂੰ ਪਤਾ ਲੱਗਾ ਵੀ ਇਹ ਵੀ ਸਾਡੇ ਵਾਂਗੂ ਵਜਨ ਵਾਲੇ ਬੰਦੇ ਆ, ਭਾਰੇ ਬੰਦੇ ਆ।
ਭੈਣ ਵੇਖ ਲਈ।
ਫਿਰ ਉਹਨੇ ਮਾਰਿਆ।
ਹਾਂਜੀ, ਆ ਇੱਕ ਮਿੰਟ ਹੋਲਡ।
You very much. ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਓਨਾ ਟਾਈਮ ਲਈ ਬਾਏ ਬਾਏ, ਟਾਟਾ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕਰੋ ਅਰਦਾਸ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। Bye bye.